ਉਸ ਰਾਤ ਜੋ ਜਫ਼ਰਨਾਮਾ ਸੁਣ ਕੇ ਔਰੰਗਜੇਬ 'ਤੇ ਬੀਤੀ, ਜਾਣੋ ਇਤਿਹਾਸ। ਕਦੇ ਹਨੇਰੀ-ਝੱਖੜ, ਕਦੇ ਬੱਦਲਾਂ ਦੀ ਗੜ-ਗੜ, ਕਦੇ ਦਰਵਾਜ਼ੇ-ਖਿੜਕੀਆਂ ਦੀ ਤਾੜ-ਤਾੜ ਬਾਦਸ਼ਾਹ ਔਰੰਗਜੇਬ ਦੇ ਮਨ ਵਿੱਚ ਖੌਰੂ ਪਾ ਰਹੀ ਸੀ। ਸਰੀਰ ਤਰੇਲੀਓਂ-ਤਰੇਲੀ, ਸੁਰਾਹੀਆਂ ਦੀਆਂ ਸੁਰਾਹੀਆਂ ਪਾਣੀ ਦੀਆਂ ਖ਼ਤਮ ਹੁੰਦੀਆਂ ਜਾ ਰਹੀਆਂ ਸਨ। ਨੀਂਦ ਮੰਜੇ ਤੋਂ ਕੋਸੋਂ ਦੂਰ ਸੀ। ਮਖ਼ਮਲੀ ਸੇਜ ਕੰਡਿਆਂ ਤੋਂ ਬਤਰ ਹੋ ਗਈ ਸੀ। ਸਿਰ ਦੀ ਟੋਪੀ ਕਈ ਵਾਰ ਸਿਰ 'ਤੇ ਟਿਕੀ ਤੇ ਕਈ ਵਾਰ ਡਿੱਗੀ। ਪਾਗਲਾਂ ਤੇ ਵਹਿਸ਼ੀਆਂ ਵਾਂਗ ਸਿਰ ਮਾਰਦਾ ਬਾਦਸ਼ਾਹ ਦਾ ਹਾਲ ਅੱਜ ਦੀ ਰਾਤ ਟੱਪਰੀਵਾਸਾਂ ਤੋਂ ਵੀ ਭੈੜਾ ਸੀ। ਹੁੱਕੇ ਦੇ ਕਸ਼ ਖਿੱਚਦਿਆਂ ਉਸ ਨੂੰ ਜ਼ਬਰਦਸਤ ਖੰਘ ਛਿੜ ਗਈ। ਐਸੀ ਖੰਘ, ਜਿਵੇਂ ਖਊਂ-ਖਊਂ ਕਰਦਿਆਂ ਮਹਿਲ ਦੀਆਂ ਦੀਵਾਰਾਂ ਹਿੱਲ ਗਈਆਂ ਹੋਣ, ਉਹਦੇ ਉੱਪਰ ਢਹਿ-ਢੇਰੀ ਹੋ ਜਾਣਗੀਆਂ। ਜਫ਼ਰਨਾਮੇ ਦੀ ਇੱਕ-ਇੱਕ ਸਤਰ ਉਸ ਦਾ ਸੀਨਾ ਕੋਹ ਰਹੀ ਸੀ। ਕਾਫ਼ਰ, ਦਗ਼ਾ, ਫ਼ਰੋਸ਼, ਈਮਾਂ, ਸ਼ਿਕਨ ਸ਼ਬਦ ਉਸ ਦੀ ਰੂਹ ਨੂੰ ਖਰੋਚ ਰਹੇ ਸਨ। ਗੁਰੂ ਤੇਗ ਬਹਾਦਰ ਤੋਂ ਲੈ ਕੇ ਛੋਟੇ ਸਾਹਿਬਜ਼ਾਦਿਆਂ ਤੱਕ ਦੀਆਂ ਸ਼ਹਾਦਤਾਂ ਦੀਆਂ ਤਸਵੀਰਾਂ ਉਸ ਦੇ ਸਾਹਮਣੇ ਰੂਪਮਾਨ ਹੋ ਕੇ ਆ ਰਹੀਆਂ ਸਨ। ਚਾਂਦਨੀ ਚੌਕ ਦੇ ਸਾਹਮਣੇ ਚੌਂਕੜਾ ਲਾਈ ਬੈਠਾ ਗੁਰੂ ਤੇਗ ਬਹਾਦਰ ਉਸ 'ਤੇ ਜਿਵੇਂ ਜ਼ੋਰੋ-ਜ਼ੋਰ ਹੱਸ ਰਿਹਾ ਹੋਵੇ, "ਔਰੰਗ, ਦੇਖ, ਤੈਨੂੰ ਕਿਹਾ ਸੀ ਨਾ ਕਿ ਤੇਰੀ ਰੂਹ ਤੋਂ ਪਾਪਾਂ ਦਾ ਭਾਰ ਚੁੱਕ ਨਹੀਂ ਹੋਣਾ। ਦੱਸ ਭਲਾ, ਅੱਜ ਕੌਣ ਹਾਰਿਆ? ਤੂੰ ਤਾਂ ਜਿੱਤ-ਜਿੱਤ ਕੇ ਵੀ ਲਗਾਤਾਰ ਹਾਰਦਾ ਆਇਆ ਏਂ।" ਉਸ ਨੇ ਗੁਰੂ ਦੇ ਸਾਏ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਕੁਝ ਵੀ ਹੱਥ ਪੱਲੇ ਨਾ ਪਿਆ। ਸਿੱਧਾ ਸਪਾਟ ਮੱਥਾ ਫ਼ਰਸ਼ 'ਤੇ ਜਾ ਵੱਜਿਆ। ਮੱਥੇ ਉੱਤੇ ਪਿਆ ਰੋੜਾ ਉਸ ਦੇ ਹੱਥ 'ਤੇ ਪੂਰੀ ਤਰ੍ਹਾਂ ਰੜਕ ਗਿਆ ਸੀ। ਮੱਥੇ 'ਤੇ ਹੱਥ ਘਸਾਉਂਦਾ ਡਿੱਗਦਾ-ਢਹਿੰਦਾ ਸ਼ੀਸ਼ੇਦਾਨੀ ਮੂਹਰੇ ਜਾ ਪਹੁੰਚਿਆ। ਆਪਣੇ ਆਪ ਨੂੰ ਸ਼ੀਸ਼ੇ ਵਿੱਚ ਤੱਕਿਆ। ਉਹ ਤ੍ਰਭਕ ਗਿਆ। ਸ਼ੀਸ਼ੇ ਵਿੱਚ ਉਸ ਨੂੰ ਭਿਆਨਕ ਅਕਸ ਦਿਖਿਆ। ਇੱਕ ਕਾਤਲ, ਇੱਕ ਸ਼ਿਕਾਰੀ, ਰੱਬ ਦੇ ਘਰ ਦਾ ਦੁਸ਼ਮਣ ਤੇ ਜ਼ਾਲਮਾਂ ਦਾ ਹਿਮਾਇਤੀ। ਉਹ ਸ਼ੀਸ਼ੇ ਵੱਲੋਂ ਮੂੰਹ ਮੋੜ ਕੇ ਸੇਜ ਵੱਲ ਦੌੜਿਆ। ਉਸ ਨੂੰ ਲੱਗਾ ਜਿਵੇਂ ਕੋਈ ਉਸ ਦੀ ਰੂਹ ਕਸਾ-ਕਸ ਚੀਰ ਰਿਹਾ ਹੋਵੇ। ਉਹ ਵਿਲਕਣ ਲੱਗਾ। ਮਤੀ ਦਾਸ ਦੇ ਸਿਰ 'ਤੇ ਚੱਲਦਾ ਆਰਾ ਉਸ ਨੂੰ ਪ੍ਰਤੱਖ ਦਿਸਣ ਲੱਗਾ। ਮਤੀ ਦਾਸ ਦਾ ਡਿੱਗਦਾ ਦੋ-ਫਾੜ ਸਰੀਰ ਉਹਨੇ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਖਾਲੀ ਬਾਹਾਂ ਮਾਰਨ ਤੋਂ ਸਿਵਾ ਉਸ ਦੇ ਪੱਲੇ ਕੁਝ ਨਾ ਪਿਆ। ਥੱਕ-ਹਾਰ ਕੇ ਉਸ ਨੇ ਮਤੀ ਦਾਸ ਦੇ ਚਰਨਾਂ 'ਤੇ ਢਹਿਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, "ਬਖ਼ਸ਼ ਮੇਰੇ ਗੁਨਾਹਾਂ ਨੂੰ ਵੀਰ ਪੁਰਸ਼ਾ, ਬਖ਼ਸ਼।" ਮੱਥੇ 'ਤੇ ਇੱਕ ਹੋਰ ਰੋੜੇ ਤੋਂ ਸਿਵਾ ਕੁਝ ਵੀ ਨਸੀਬ ਨਾ ਹੋਇਆ। ਸ਼ੀਸ਼ੇ ਨੂੰ ਦੁਬਾਰਾ ਵੇਖਣ ਦਾ ਹੀ ਨਾ ਪਿਆ। ਦੌੜ ਕੇ ਆਪਣੇ ਮੰਜੇ 'ਤੇ ਜਾ ਲੇਟਿਆ। ਰਜ਼ਾਈ ਵਿੱਚ ਸਿਰ ਜਾ ਤੁੰਨਿਆ। ਫਿਰ ਓਵੜ-ਵਾਹੇ ਫਿਰ ਉੱਠ ਕੇ ਬਹਿ ਗਿਆ। ਜਿਸਮ 'ਤੇ ਲਪੇਟੀ ਰਜ਼ਾਈ ਉਸ ਨੂੰ ਅੱਗ ਵਰਗੀ ਜਾਪੀ। ਸੱਚਮੁੱਚ ਰਜ਼ਾਈ ਤੋਂ ਲਪਟਾਂ ਨਿਕਲ ਰਹੀਆਂ ਸਨ, ਬਿਲਕੁਲ ਉਵੇਂ, ਜਿਵੇਂ ਸਤੀ ਦਾਸ ਦੁਆਲੇ ਰੂੰ ਵਿੱਚੋਂ ਨਿਕਲ ਰਹੀਆਂ ਸਨ। ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਭੱਜ ਕੇ ਜਾਵੇ ਕਿੱਥੇ? ਆਖ਼ਿਰ ਉਹ ਬਾਦਸ਼ਾਹ ਸੀ। ਉਹ ਮੁਈਨਉਦੀਨ ਤੋਂ ਬੜੇ ਫ਼ਖ਼ਰ ਨਾਲ ਔਰੰਗਜ਼ੇਬ ਬਣਿਆ ਸੀ, ਜਿਸ ਦਾ ਮਤਲਬ ਤਖ਼ਤ-ਏ-ਸ਼ਾਨ।
ਉਹ ਆਲਮਗੀਰ ਸੀ, ਜਿਸਦਾ ਮਤਲਬ ਸੀ ਕੁੱਲ ਦੁਨੀਆਂ ਦਾ ਵਾਲੀ। ਉਹ ਅੱਜ ਦੁਨੀਆਂ ਨੂੰ ਪਿੱਠ ਕਿਵੇਂ ਦਿਖਾ ਸਕਦਾ ਹੈ? ਉਸ ਨੇ ਸੋਚਿਆ ਕਿ ਉਹ ਅੰਦਰੋਂ-ਅੰਦਰ ਸਾਰੇ ਮਾਮਲੇ ਨਿਬੇੜ ਲਵੇਗਾ ਤੇ ਮਾਫ਼ੀਆਂ ਮੰਗ ਕੇ ਸੁਰਖ਼ਰੂ ਹੋ ਜਾਵੇਗਾ। ਖਾਲੀ ਇੱਕ ਰਾਤ ਦੀ ਤਾਂ ਗੱਲ ਸੀ। ਉਹ ਭੱਜ ਕੇ ਸਤੀਦਾਸ ਦੇ ਨੇੜੇ ਪਹੁੰਚਿਆ। ਹੱਥ ਮਾਰ ਕੇ ਅੱਗ ਦੀਆਂ ਲਪਟਾਂ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਹੱਥ ਤਾਂ ਜਿਵੇਂ ਖਾਲੀ ਹਵਾ ਵਿੱਚ ਸ਼ੂਕ ਰਹੇ ਸਨ। ਹੁਣ ਉਹ ਰੋਣ-ਹਾਕਾ ਹੋ ਗਿਆ। ਉਸ ਨੇ ਉੱਚੀ ਆਵਾਜ਼ ਵਿੱਚ ਚੀਕਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਧੁਰ ਅੰਦਰੋਂ ਨਿਕਲੀਆਂ ਚੀਕਾਂ ਉਸ ਦੇ ਗਲੇ ਵਿੱਚ ਹੀ ਅਟਕ ਕੇ ਰਹਿ ਗਈਆਂ। ਉਹ ਮਾਰਦਾ ਵੀ ਕਿਵੇਂ? ਅਖ਼ੀਰ ਉਹ ਬਾਦਸ਼ਾਹ ਸੀ। ਉਹ ਪਾਣੀ ਦੀ ਸੁਰਾਹੀ ਵੱਲ ਦੌੜਿਆ। ਪਾਣੀ ਦਾ ਭਰਵਾਂ ਗਲਾਸ ਉਸ ਨੇ ਆਪਣੇ ਅੰਦਰ ਵਗਾਹ ਮਾਰਿਆ। ਪਾਣੀ ਨੇ ਠੰਢ ਪਾਉਣ ਦੀ ਬਜਾਏ ਉਸ ਦੇ ਅੰਦਰ ਉਬਾਲੇ ਛੇੜ ਦਿੱਤੇ। ਉਸ ਨੂੰ ਦੇਗ ਵਿੱਚ ਉੱਬਲਦਾ ਭਾਈ ਦਿਆਲਾ ਯਾਦ ਆਇਆ। ਉਹ ਲੇਟਣ ਲੱਗਾ। ਉਹਦੀਆਂ ਅੱਖਾਂ ਅੱਗੇ ਭਾਈ ਦਿਆਲਾ ਦੀ ਸ਼ਾਂਤ ਮੂਰਤ ਦੇਗ ਵਿੱਚ ਚੌਂਕੜਾ ਮਾਰ ਕੇ ਬੈਠਾ ਨਾਮ ਰੰਗ ਵਿੱਚ ਰੰਗਿਆ ਉਹਨੂੰ ਹਲੂਣ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, "ਦੇਖ ਔਰੰਗੇ, ਤੇਰੇ ਅੰਦਰ ਠੰਡੇ ਪਾਣੀ ਦਾ ਗਲਾਸ ਵੀ ਨਹੀਂ ਸਮਾ ਰਿਹਾ ਤੇ ਇੱਧਰ ਗੁਰੂ ਦੀ ਕਿਰਪਾ ਨਾਲ ਉੱਬਲਦੀ ਦੇਗ ਵੀ ਠੰਢਕ ਦੇ ਰਹੀ ਹੈ।" ਉਹ ਲੇਟਦਾ ਹੋਇਆ ਅਚਾਨਕ ਸਿਰ ਮਾਰਦਾ ਉੱਠ ਖੜੋਤਾ। ਉਸ ਦੀ ਨਿਗਾਹ ਸਾਹਮਣੇ ਪਈ ਤੇਗ 'ਤੇ ਅਤੇ ਉਹ ਤੇਗ ਵੱਲ ਵਧਿਆ। ਉਸ ਨੂੰ ਖ਼ਿਆਲ ਆਇਆ ਕਿ ਇਸ ਕੁਲਹਿਣੀ ਰਾਤ ਨਾਲ ਮੁਕਾਬਲਾ ਕਰਨ ਦੀ ਬਜਾਏ ਤਾਂ ਮਰ ਜਾਣਾ ਬਿਹਤਰ ਹੈ। ਉਸ ਨੇ ਤਲਵਾਰ ਮਿਆਨ ਵਿੱਚੋਂ ਕੱਢੀ, ਗਰਦਨ 'ਤੇ ਰੱਖੀ। ਫਿਰ ਉਸ ਨੂੰ ਖ਼ਿਆਲ ਆਇਆ, ਹੱਥੀਂ ਮੌਤ ਛੇੜਨੀ ਕੁਫ਼ਰ ਹੈ, ਪਾਪ ਹੈ, ਨਿਰੀ ਕਾਇਰਤਾ ਹੈ। ਮੈਂ ਹਾਲਤ ਦਾ ਮੁਕਾਬਲਾ ਕਰਾਂਗਾ, ਭੁੱਲ ਬਖ਼ਸ਼ਾਵਾਂਗਾ, ਗੁਰੂ ਦੇ ਪੈਰ ਪਵਾਂਗਾ। ਦੋਜ਼ਖ਼ ਦੀ ਸਜ਼ਾ ਤੋਂ ਬਚਾਂਗਾ। ਵਜੂਦ ਦੇ ਨਿਰੰਤਰ ਕਾਂਬੇ ਨੇ ਉਸ ਦੀਆਂ ਅੱਖਾਂ ਮੂੰਦ ਦਿੱਤੀਆਂ। ਉਸ ਨੂੰ ਗੁਰੂ ਤੇਗ ਬਹਾਦਰ ਦਾ ਇੱਕੋ ਝਟਕੇ ਨਾਲ ਸਰੀਰ ਅਲੱਗ ਹੁੰਦਾ ਦਿਖਾਈ ਦਿੱਤਾ। ਸਰੀਰ ਦੇ ਦੋ ਹਿੱਸੇ, ਦੋਨੋਂ ਬਿਲਕੁਲ ਸ਼ਾਂਤ, ਤੇਗ ਚੱਲਦੇ ਵਕਤ ਕੋਈ ਹਿੱਲ ਨਾ ਜੁੱਲ। ਇੱਕ ਅਕਹਿ ਸ਼ਾਂਤੀ ਉਸ ਨੂੰ ਆਪਣੇ ਅੰਦਰ ਗਿਲਾਨੀ ਮਹਿਸੂਸ ਹੋਈ। ਉਸ ਨੇ ਆਪਣੇ ਆਪ ਨੂੰ ਲਾਹਨਤ ਪਾਈ। ਉਸ ਨੂੰ ਆਪਣੀ ਔਰੰਗਜ਼ੇਬੀ 'ਤੇ ਸ਼ੱਕ ਹੋਣ ਲੱਗਾ। ਉਸ ਨੇ ਅਡੋਲ ਗੁਰੂ ਦੇ ਚਰਨਾਂ 'ਤੇ ਸ਼ੀਸ਼ ਨਿਵਾਉਣ ਦੀ ਕੋਸ਼ਿਸ਼ ਕੀਤੀ। ਇੱਕ ਹੋਰ ਰੋੜਾ ਮੱਥੇ 'ਤੇ ਉੱਭਰ ਆਇਆ। ਉਸ ਦਾ ਮੱਥਾ ਉਸ ਦੀ ਆਪਣੀ ਪਹਿਚਾਣ ਤੋਂ ਬਾਹਰ ਹੋ ਗਿਆ। ਇਉਂ ਮਹਿਸੂਸ ਹੋਇਆ ਜਿਵੇਂ ਸ਼ੀਸ਼ਾ ਉਸ ਦਾ ਮੂੰਹ ਚਿੜਾ ਰਿਹਾ ਹੋਵੇ ਤੇ ਉਸ ਨੇ ਅਤਰ ਦੀ ਸ਼ੀਸ਼ੀ ਸ਼ੀਸ਼ੇ 'ਤੇ ਵਗਾਹ ਕੇ ਮਾਰੀ। ਸ਼ੀਸ਼ੇ 'ਤੇ ਤਰੇੜਾਂ ਉੱਭਰ ਆਈਆਂ। ਉਸ ਨੂੰ ਆਪਣਾ ਚਿਹਰਾ ਕਿਤੇ ਵੱਧ ਭਿਆਨਕ ਦਿਖਾਈ ਦੇਣ ਲੱਗਾ। ਉਸ ਨੇ ਮੱਥੇ 'ਤੇ ਹੱਥ ਫੇਰਿਆ। ਉੱਭੜ-ਖਾਬੜ ਮੱਥੇ ਨੇ ਅਨੰਦਪੁਰ ਦੀਆਂ ਉੱਚੀਆਂ-ਨੀਵੀਆਂ ਪਹਾੜੀਆਂ ਯਾਦ ਕਰਾ ਦਿੱਤੀਆਂ। ਅਨੰਦਪੁਰ ਨੂੰ ਪਾਇਆ 6 ਮਹੀਨਿਆਂ ਤੋਂ ਵੱਡਾ ਘੇਰਾ ਯਾਦ ਆਇਆ। ਉਸ ਨੂੰ ਸ਼ਰਮਿੰਦਗੀ ਮਹਿਸੂਸ ਹੋਈ। ਪਹਾੜੀ ਰਾਜਿਆਂ ਨਾਲ ਦੋਸਤੀ ਦਾ ਚੇਤਾ ਆਇਆ। ਬੁੱਤ-ਪ੍ਰਸਤਾਂ ਨਾਲ ਕੀਤੀ ਸੰਧੀ ਨੇ ਉਸ ਨੂੰ ਹਲੂਣ ਕੇ ਰੱਖ ਦਿੱਤਾ। ਉਹ ਆਪਣੇ ਆਪ ਨੂੰ ਮੁਹੰਮਦ ਸਾਹਿਬ ਦਾ ਵੀ ਦੋਸ਼ੀ ਮੰਨਣ ਲੱਗਾ। ਉਹਨੇ ਸੋਚਿਆ, ਹੁਣ ਤਾਂ ਪੱਕਾ ਉਹ ਦੋਜ਼ਖ਼ ਵਾਸੀ ਬਣੇਗਾ। ਦੁਨੀਆਂ ਦੀ ਕੋਈ ਤਾਕਤ ਮੈਨੂੰ ਦੋਜ਼ਖ਼ ਵਿੱਚ ਸੜਨ ਤੋਂ ਬਚਾ ਨਹੀਂ ਸਕਦੀ। ਬੁੱਤ-ਪ੍ਰਸਤਾਂ ਨਾਲ ਸੰਧੀ ਤੇ ਬੁੱਤ-ਸ਼ਿਕਨਾਂ ਨਾਲ ਮੱਥਾ। ਓ ਅੱਲ੍ਹਾ ਤਾਲਾ, ਮੈਨੂੰ ਕੀ ਹੋ ਗਿਆ ਸੀ? ਉਸ ਨੇ ਜ਼ੋਰ ਨਾਲ ਕੰਧ 'ਤੇ ਮੱਥਾ ਮਾਰਿਆ। ਇੱਕ ਗਰਮ ਤਤੀਰੀ ਉਸ ਦੇ ਪੈਰਾਂ 'ਤੇ ਵੱਜੀ। ਉਹ ਤ੍ਰਭਕ ਪਿਆ। ਉਸ ਨੂੰ ਆਪਣਾ ਖ਼ੂਨ ਕਾਲਾ ਸੁਆਹ ਜਾਪਿਆ। ਦੁਬਾਰਾ ਕੰਧ 'ਤੇ ਮੱਥਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਹਿੰਮਤ ਨਾ ਪਈ।
ਉਸਨੂੰ ਲੱਗਿਆ, ਸ਼ਾਇਦ ਸਾਹਿਬਜ਼ਾਦੇ ਕਿਤੇ ਆਸ-ਪਾਸ ਹੋਣ ਤੇ ਉਸਦੀ ਹਾਲਤ 'ਤੇ ਹੱਸ ਰਹੇ ਹੋਣ। ਸ਼ੀਸ਼ਾ ਜੜੀ ਦੀਵਾਰ ਵਿੱਚੋਂ ਉਹ ਫ਼ਤਿਹ ਦਾ ਜੈਕਾਰਾ ਗਜਾਉਂਦੇ ਸਾਹਮਣੇ ਪ੍ਰਤੱਖ ਨਜ਼ਰ ਆ ਗਏ। ਫੁੱਲਾਂ ਵਾਂਗ ਲਟਕਦੇ ਚਿਹਰੇ ਜਿਵੇਂ ਇਸਦੇ ਥੋਬੜ ਚਿਹਰੇ ਦਾ ਮਜ਼ਾਕ ਉਡਾ ਰਹੇ ਹੋਣ ਅਤੇ ਉਹ ਦੁਬਾਰਾ ਤ੍ਰਭਕ ਗਿਆ। ਉਹਦੇ ਹੱਥ ਮਜ਼ਲੂਮਾਂ ਦੇ ਖ਼ੂਨ ਨਾਲ ਰੰਗੇ ਹੋਏ ਸੀ। ਉਸਨੂੰ ਮਹਿਲ ਦੇ ਕਿਸੇ ਨੁੱਕਰੇ ਕੋਲੋਂ ਬੋਲੇ ਸੋ ਨਿਹਾਲ ਦੇ ਨਾਅਰੇ ਸੁਣਾਈ ਦੇਣ ਲੱਗੇ। ਉਹ ਦੌੜ ਕੇ ਰੋਸ਼ਨਦਾਨ ਤੋਂ ਹੇਠਾਂ ਦੇਖਣ ਲੱਗ ਪਿਆ। ਦੂਰੋਂ ਦਿਸਦੇ ਤੱਕ ਸੁੰਨਸਾਨ ਰਾਤ ਜਿਵੇਂ ਉਸਨੂੰ ਨਿਗਲਣ ਵਾਲੀ ਕਾਹਲੀ ਹੋਵੇ। ਉਹ ਛੇਤੀ ਨਾਲ ਹੇਠਾਂ ਉਤਰ ਆਇਆ। ਉਸਨੂੰ ਅਜੇ ਵੀ ਸਵਾ-ਸਵਾ ਨਾਲ ਇੱਕ-ਇੱਕ ਸਿੱਖ ਲੜਦਾ ਨਜ਼ਰ ਆ ਰਿਹਾ ਸੀ। ਚਮਕੌਰ ਦੀ ਗੜ੍ਹੀ ਚੇਤੇ ਆ ਗਈ। ਇੱਕ ਪਾਸੇ ਗਿਣਤੀ ਦੇ ਭੁੱਖਣ-ਭਾਣੇ 40 ਸਿੱਖ ਅਤੇ ਦੂਜੇ ਪਾਸੇ 10 ਲੱਖ ਦੀ ਫ਼ੌਜ। ਉਸਨੂੰ ਲੱਗਿਆ ਜਿਵੇਂ ਇੱਕ-ਇੱਕ ਸਿੱਖ ਕਿਲ੍ਹੇ ਨੂੰ ਢਾਹ ਕੇ ਉਸਦੇ ਵਜੂਦ ਵਿੱਚ ਦਾਖ਼ਲ ਹੋ ਰਿਹਾ ਹੈ। ਉਹ ਜ਼ਖ਼ਮੀ ਸੱਪ ਦੀ ਤਰ੍ਹਾਂ ਪਲਸੇਟੇ ਮਾਰਨ ਲੱਗਾ। ਸਾਹਮਣੇ ਤਖ਼ਤਪੋਸ਼ 'ਤੇ ਗੁਰੂ ਗੋਬਿੰਦ ਸਿੰਘ ਜੀ ਦਾ ਖ਼ਤ ਵਿੱਚ ਲਿਖੀ ਉਹ ਸਤਰ ਯਾਦ ਆਉਣ ਲੱਗੀ, "ਕੀ ਹੋਇਆ ਜੇ ਤੂੰ ਮੇਰੇ ਚਾਰ ਸਾਹਿਬਜ਼ਾਦੇ ਮਾਰ ਦਿੱਤੇ ਹਨ, ਕੁੰਡਲੀ ਵਾਲਾ ਸੱਪ ਖ਼ਾਲਸਾ ਅਜੇ ਵੀ ਬਾਕੀ ਹੈ।" ਉਸਨੂੰ ਲੱਗਾ ਕਿ ਹੁਣੇ ਹੀ ਕੁੰਡਲੀ ਵਾਲਾ ਸੱਪ ਉਸਨੂੰ ਆਪਣੀ ਲਪੇਟ ਵਿੱਚ ਲੈ ਲਵੇਗਾ, ਉਸਨੂੰ ਡੰਗ ਮਾਰੇਗਾ ਤੇ ਇਹ ਜਫ਼ਰਨਾਮਾ ਸੱਚਮੁੱਚ ਉਸਦੀ ਮੌਤ ਦਾ ਪੈਗ਼ਾਮ ਹੋਵੇਗਾ। ਉਸਦੀ ਚੀਕ ਨਿਕਲ ਗਈ ਤੇ ਉਹ ਭੈਭੀਤ ਹੋ ਗਿਆ। ਚੋਬਦਾਰ ਹਾਜ਼ਰ ਸਨ। ਬਾਦਸ਼ਾਹ ਦੀ ਮੰਦੀ ਹਾਲਤ ਦੇਖ ਕੇ ਚਿੰਤਾਜਨਕ ਹੋ ਕੇ ਵੈਦ ਹਕੀਮ ਬੁਲਾਏ ਗਏ। ਮੱਥੇ 'ਤੇ ਮੱਲ੍ਹਮ ਲਗਾਈ ਗਈ, ਜਿਸ ਨੇ ਬਲਦੀ ਅੱਗ 'ਤੇ ਘਿਓ ਦਾ ਕੰਮ ਕੀਤਾ। ਬਾਦਸ਼ਾਹ ਦਾ ਗੁੱਸਾ ਅਸਮਾਨ ਪਾੜਨ ਲੱਗਾ। ਹਕੀਮ ਤੇ ਚੋਬਦਾਰ ਬਾਹਰ ਹੋ ਗਏ। ਦਰਵਾਜ਼ੇ ਬੰਦ ਹੋ ਗਏ ਅਤੇ ਬਾਦਸ਼ਾਹ ਨੇ ਬੋਲੇ ਸੋ ਨਿਹਾਲ ਦੇ ਨਾਅਰਿਆਂ ਤੇ ਘੋੜਿਆਂ ਦੇ ਸੁੰਮਾਂ ਦੀ ਆਵਾਜ਼ ਜੋ ਹੋਰ ਨੇੜੇ-ਨੇੜੇ ਆਈ ਜਾ ਰਹੀ ਸੀ। ਉਸਨੂੰ ਜਾਪਿਆ ਜਿਵੇਂ ਘੋੜੇ ਦੇ ਸੁੰਮ ਤਾੜ-ਤਾੜ ਉਸਦੀ ਛਾਤੀ 'ਤੇ ਚੜ੍ਹ ਰਹੇ ਹੋਣ। ਉਹ ਦੌੜ ਕੇ ਰੋਸ਼ਨਦਾਨ ਕੋਲ ਆ ਗਿਆ। ਉਸਨੂੰ ਲੱਗਿਆ ਸਿੰਘ ਹੱਥ ਵਿੱਚ ਤੇਗ ਤੇ ਨੇਜ਼ੇ ਫੜੀ ਚਾਂਦਨੀ ਚੌਕ ਵੱਲ ਵਧ ਰਹੇ ਹੋਣ। ਅਚਾਨਕ ਉਸਦੀ ਅੱਖਾਂ ਦੀ ਲੋਅ ਤੇਜ਼ ਹੋ ਗਈ। ਉਸਨੂੰ ਲੱਗਾ ਕਿ ਨੀਲੇ ਘੋੜੇ 'ਤੇ ਅਸਵਾਰ ਕਲਗੀਆਂ ਵਾਲੇ ਖ਼ੁਦ ਸਿੱਖਾਂ ਦੀ ਅਗਵਾਈ ਕਰ ਰਹੇ ਹਨ। ਉਸਨੇ ਮਨ ਬਣਾਇਆ, ਉਹ ਤੇਗ ਨਹੀਂ ਚੁੱਕੇਗਾ, ਉਹ ਇਤਿਹਾਸ ਨਹੀਂ ਦੁਹਰਾਏਗਾ। ਉਹ ਇੱਕ ਦਰਵੇਸ਼ ਦੇ ਕਦਮਾਂ 'ਤੇ ਢਹਿ ਕੇ ਆਪਣੇ ਗੁਨਾਹਾਂ ਤੋਂ ਤੋਬਾ ਕਰ ਲਵੇਗਾ। ਉਹ ਉਹਨਾਂ ਦੇ ਖ਼ਤ ਨੂੰ ਸੋਨੇ-ਚਾਂਦੀਆਂ ਵਿੱਚ ਮੁੜਾਏਗਾ, ਜਿਸ ਨੇ ਤਬੱਸੁਮ ਵਿੱਚ ਸੁੱਤੀ ਉਸਦੀ ਰੂਹ ਦੁਬਾਰਾ ਜਗਾ ਦਿੱਤੀ। ਉਹ ਵਾਰੀ-ਵਾਰੀ ਖ਼ਤ ਨੂੰ ਚੁੰਮ ਰਿਹਾ ਸੀ। ਉਸਦੀਆਂ ਅੱਖਾਂ ਵਿੱਚੋਂ ਪਲ-ਪਲ ਨੀਰ ਵਹਿ ਰਿਹਾ ਸੀ। ਉਹ ਦੁਬਾਰਾ ਸੇਜ 'ਤੇ ਆ ਟਿਕਿਆ। ਉਸਨੇ ਖ਼ਤ ਨੂੰ ਪਲਕਾਂ 'ਤੇ ਟਿਕਾ ਲਿਆ। ਉਸਨੂੰ ਡਾਢਾ ਸਕੂਨ ਮਿਲ ਰਿਹਾ ਸੀ। ਪੋਪ ਠਾਲਾ ਹੋਣ ਲੱਗਾ। ਚਿੜੀਆਂ ਦੇ ਚੂਕਣ ਦੀ ਆਵਾਜ਼ ਆਈ। ਔਰੰਗਾ ਬੜੀ ਗੂੜ੍ਹੀ ਨੀਂਦ ਵਿੱਚ ਸੀ, ਜਿਵੇਂ ਕਈ ਜਨਮਾਂ ਤੋਂ ਸੁੱਤਾ ਨਾ ਹੋਵੇ। ਜਫ਼ਰਨਾਮਾ ਪੜ੍ਹਨ ਤੋਂ ਬਾਅਦ ਹੀ ਉਸਨੇ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਵੀ ਰਹਿਣ, ਜੋ ਵੀ ਕਰਨ, ਉਸ ਵਿੱਚ ਕੋਈ ਦਖ਼ਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਦੀ ਬੇਨਤੀ ਕੀਤੀ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਵਾਨ ਕਰ ਲਈ। ਪਰ ਗੁਰੂ ਜੀ ਨੂੰ ਮਿਲਣ ਤੋਂ ਪਹਿਲਾਂ ਹੀ ਔਰੰਗਜੇਬ ਦੀ ਮੌਤ ਹੋ ਗਈ। ਔਰੰਗਜੇਬ ਨੇ ਆਖਿਆ ਸੀ, ਮੈਂ ਬਹੁਤ ਪਾਪੀ ਬਾਦਸ਼ਾਹ ਹਾਂ, ਮੇਰੀ ਕਬਰ ਬਹੁਤ ਸਾਦੀ ਬਣਵਾਈ ਜਾਵੇ ਜੇ ਨਾ ਹੀ ਮੇਰੀ ਕਬਰ ਲਾਗੇ ਕੋਈ ਰੁੱਖ ਹੋਵੇ, ਕਿਉਂਕਿ ਮੇਰੇ ਵਰਗੇ ਪਾਪੀ ਦੀ ਕਬਰ ਨੂੰ ਛਾਂ ਵੀ ਨਸੀਬ ਨਹੀਂ ਹੋਣੀ ਚਾਹੀਦੀ।